ਲਓ ਵੀ ਦੋਸਤੋ, ਸਾਡਾ ਵੀਰ ਬਰਾੜ ਬਠਿੰਡੇ ਵਾਲਾ ਚੈਨਲ ਆ, ਬਾਈ ਦਾ ਪੇਜ ਆ, ਪਹੁੰਚ ਚੁੱਕਿਆ। ਜੀ ਆਇਆਂ ਕਹਿੰਦੇ ਆ, ਧੰਨਵਾਦ ਬਾਈ ਜੀ ਇੱਥੇ ਪਹੁੰਚਣ ਦੇ ਲਈ। ਸਤਿ ਸ੍ਰੀ ਅਕਾਲ ਬਾਈ ਜੀ।
ਵਧੀਆ, ਹੋ ਠੀਕ ਹੈ?
ਹਾਂਜੀ ਹਾਂਜੀ ਹਾਂਜੀ, ਸਵਾਗਤ ਆ ਜੀ ਬਰਾੜ ਸਾਹਿਬ ਤੁਹਾਡਾ।
ਧੰਨਵਾਦ ਬਾਈ ਭੋਮੇ ਤੁਹਾਡਾ ਵੀ ਬਾਈ।
ਨਵੀਂ ਮੰਡੀ ਆ ਜਿਹੜੀ ਹਰੀਕੇ ਕਲਾਂ ਲੱਗਣ ਲੱਗੀ, ਉੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ ਹਾਂਜੀ, ਧੰਨਵਾਦ ਜੀ, ਧੰਨਵਾਦ ਸਾਰੀ ਕਮੇਟੀ ਦਾ ਜੀ।
ਠੀਕ ਹੈ ਜੀ, ਕੋਈ ਮੁਸ਼ਕਲ ਤਾਂ ਨਹੀਂ ਆਈ ਪਹੁੰਚਣ ਲੱਗਿਆ?
ਨਾ ਨਾ, ਵਧੀਆ, ਆਪਣੇ ਪਿੰਡ ਆ ਬਾਈ ਇੱਥੇ।
ਠੀਕ ਹੈ ਜੀ, ਠੀਕ ਹੈ। ਤੇ ਕੀ ਲਿਆਂਦਾ ਅੱਜ ਫਿਰ ਆਪਾਂ ਜਾਨਵਰ?
ਅੱਜ ਇੱਕ ਲਿਆਂਦੀ ਆ ਬਰਬਰੀ, ਹਾਜ਼ਰੀ ਲਵਾਤੀ ਆਪਾਂ।
ਲਓ ਜੀ, ਬਾਈ ਨੇ ਵੀ ਬਰਬਰੀ ਲਿਆਂਦੀ ਆ, ਬਹੁਤ ਚੰਗੀ ਟੌਪ ਕਲਾਸ ਦੀ ਆ, ਬਾਈ ਰਾਜਵੀਰ ਲੈ ਕੇ ਆਇਆ। ਸ਼ੌਂਕ ਆ ਦੋਸਤੋ, ਬਾਈ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਆ ਆਪ ਤੇ, ਪਰ ਸ਼ੌਂਕ ਇਹਨਾਂ ਨੂੰ ਜਿਹੜਾ ਹੈਗਾ ਸਾਰੀ ਦੁਨੀਆ ਜਾਣਦੀ ਆ, ਕੋਈ ਨਾਂ ਦੇ ਮੁਹਤਾਜ ਨਹੀਂ, ਇਹ ਸਾਰੀ ਦੁਨੀਆ ਜਾਣਦੀ ਆ। ਬਹੁਤ ਵਧੀਆ ਇਹਨਾਂ ਦਾ ਪੇਜ ਆ। ਤੇ ਜੀ ਆਇਆਂ ਨੂੰ ਬਾਈ ਜੀ, ਆਓ ਚਾਹ ਪਾਣੀ ਪੀਓ।
ਧੰਨਵਾਦ ਜੀ। ਆ ਜਾਓ।
ਹਾਂਜੀ ਬਾਈ ਜੀ, ਮੰਡੀ ਬਾਰੇ ਕੀ ਕਹਿਣਾ ਚਾਹੋਗੇ ਬਾਈ ਜੀ ਤੁਸੀਂ?
ਸਤਿ ਸ੍ਰੀ ਅਕਾਲ ਜੀ। ਮੰਡੀ ਬਾਈ ਜਿੰਨੀਆਂ ਲੱਗਣ ਉਨੇ ਹੀ ਚੰਗੀ ਗੱਲ ਆ ਆਪਣੇ ਏਰੀਏ 'ਚ ਹਨਾ, ਕਿਉਂਕਿ ਹਰੇਕ ਜਿਹੜੀ ਚੀਜ਼ ਵੇਚਣੀ ਹੁੰਦੀ ਆ ਆਪਾਂ ਜਾਂ ਖਰੀਦਣੀ ਜਾਂ ਕੋਈ ਵੀ ਕੰਮ ਕਰਦੇ ਆ, ਉਹਦੀ ਸਾਰਿਆਂ ਨਾਲੋਂ ਅਹਿਮ ਰੋਲ ਹੁੰਦਾ ਮਾਰਕੀਟ ਦਾ।
ਠੀਕ ਹੈ ਜੀ, ਸਹੀ ਹੈ ਜੀ।
ਜਿਵੇਂ ਹੁਣ ਬੱਕਰੀਆਂ ਦੀ ਮਾਰਕੀਟ ਬਹੁਤ ਤੇਜ਼ ਹੈਗੀ ਆ, ਕਿੱਥੇ ਵੀ ਆਪਾਂ ਜਾ ਕੇ ਬੱਕਰੀ ਵੇਚ ਸਕਦੇ ਆ। ਇਸੇ ਲਈ ਅੱਜ ਸਾਰੇ ਜਾਨਵਰਾਂ ਦੇ ਵਿੱਚੋਂ ਤੇ ਬੱਕਰੀ ਪਾਲਣ ਧੰਦਾ ਬਹੁਤ ਪ੍ਰਮੋਟ ਹੋ ਰਿਹਾ।
ਤੇ ਬਾਈ ਜੀ, ਆਪਣੇ ਪੰਜਾਬ ਦੇ ਵਿੱਚ ਦੋ ਨਸਲਾਂ ਬਾਹਲੀਆਂ ਪ੍ਰਚਲਿਤ ਆ, ਇੱਕ ਤਾਂ ਬਰਬਰੀ ਆ ਤੇ ਇੱਕ ਬੀਟਲ ਆ।
ਹਾਂਜੀ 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 ਹਾਂਜੀ।
ਤੇ ਆਪਣਾ ਕੀ ਵਿਚਾਰ ਆ ਵੀ ਕਿਹੜੀ ਨਸਲ ਰੱਖਣ ਦੇ?
ਨਸਲਾਂ ਤਾਂ ਬਈ ਸਾਰੀਆਂ ਹੀ ਵਧੀਆ ਹੁੰਦੀਆਂ ਤੇ ਆਪਣਾ ਗੋਡ ਗਿਫਟ ਆਪਾਂ ਨੂੰ ਪੰਜਾਬੀਆਂ ਨੂੰ ਬਈ ਪੰਜਾਬੀ ਜਿਹੜੀ ਬੱਕਰੀ ਦੁਨੀਆ ਦੀ ਸਭ ਤੋਂ ਵੱਡੀ ਬੱਕਰੀ ਆ, ਆਪਣੇ ਹਿੱਸੇ ਆਈ ਆ।
ਠੀਕ ਹੈ ਜੀ, ਠੀਕ ਹੈ ਜੀ।
ਲੋਕਾਂ ਨੇ ਇਹਨੂੰ ਅਨਪੜ੍ਹਤਾ ਜਾਂ ਦੇਸੀ ਗਰੀਬਾਂ ਦਾ ਜਾਂ ਕੰਮ ਕਰਕੇ ਇਹਨੂੰ ਬਦਨਾਮ ਕੀਤਾ ਸੀਗਾ, ਪਰ ਇਹ ਹਰੇਕ ਘਰੇ ਬੱਕਰੀ ਇੱਕ ਇੱਕ ਹੋਣੀ ਚਾਹੀਦੀ ਹੈ ਬੀਟਲ।
ਅਸਲ ਪਤਾ ਹੀ ਹੋਣ ਲੱਗਿਆ ਲੋਕਾਂ ਨੂੰ ਬੱਕਰੀ ਦਾ।
ਹਾਂ, ਤੇ ਜਿਹੜੀ ਬਰਬਰੀ ਹੈ ਇਹ ਨਵੇਂ ਬੰਦੇ ਨੂੰ ਬਹੁਤ ਵਧੀਆ ਬਈ, ਸੌਖਾ ਥੋੜਾ ਜਿਹਾ ਸਾਂਭ ਸੰਭਾਈ ਸੌਖੀ ਹੈ ਇਹਦੀ, ਜਿਵੇਂ ਸੰਨੀ ਸੁੰਨੀ ਦੀ ਰਲ ਜਾਂਦੀ ਹੈ।
ਮੈਂ ਤਾਂ ਨਾ ਬਾਈ ਜੀ, ਮੈਨੂੰ ਤਾਂ ਲੱਗਦਾ ਬਰਬਰੀਆਂ ਬੁਰਬਰੀਆਂ ਗੁਜਰਾਤ ਵਾਲਿਆਂ ਨੇ ਛੱਡਣੀਆਂ ਨਹੀਂ ਜੇ ਆਪਾਂ ਐ ਵੇਚੀ ਗਏ ਤਾਂ।
ਨਹੀਂ ਬਈ, ਇਹਦੀ ਪ੍ਰੋਡਕਸ਼ਨ ਬਹੁਤ ਹੈ, ਖਤਮ ਖੁਤਮ ਤਾਂ ਨਹੀਂ ਹੁੰਦੀਆਂ ਇਹ, ਪਰ ਥੋੜਾ ਜਿਹਾ ਐ ਹੋ ਜਾਂਦਾ ਰੇਟ ਜ਼ਿਆਦਾ ਹੋ ਜਾਂਦਾ ਜਿਹੜੇ ਗਰੀਬ ਬੰਦੇ ਤੋਂ।
ਠੀਕ ਹੈ ਜੀ, ਹਾਂਜੀ। ਹਾਂ,
ਹੁਣ ਇਹ ਵੀ ਪਹੁੰਚ ਚੋਂ ਬਾਹਰ ਆ ਯਾਰ ਇਹ ਵੀ।
ਪਹੁੰਚੋ ਬਾਹਰ ਆ।
ਹਾਂ, ਅੱਗੇ 5-6 ਹਜ਼ਾਰ ਦੀ ਮਿਲ ਜਾਂਦੀ ਸੀ, ਹੁਣ 10,000 ਤੋਂ ਜਿਹੜੀ ਕੁਆਲਿਟੀ ਸ਼ੁਰੂ ਹੀ ਹੁੰਦੀ ਹੈ।
ਹਾਂ, 10,000 ਤੋਂ ਲੈ ਕੇ 20, 22, 25 ਤੱਕ ਵੀ ਬੱਕਰੀਆਂ ਮੈਂ ਵਿਕਦੀਆਂ ਵੇਖੀਆਂ, ਤੁਸੀਂ ਵੀ ਵਿਕਦੀਆਂ ਵੇਖੀਆਂ।
ਹਾਂ, 25-25 ਹਜ਼ਾਰ ਵਾਲੀਆਂ ਹੈਗੀਆਂ ਆਪਣੇ ਕੋਲੇ ਬੱਕਰੀਆਂ ਬਈ ਘਰੇ।
ਹਾਂਜੀ, ਤੇ ਬਹੁਤ ਬਹੁਤ ਧੰਨਵਾਦ, ਜੀ ਆਇਆਂ ਜੀ, ਤੇ ਚਾਹ ਪਾਣੀ ਪੀਓ ਬਾਈ ਜੀ।
ਹਾਂਜੀ ਹਾਂਜੀ, ਧੰਨਵਾਦ ਬਈ ਭੂਮੀ। ਠੀਕ ਹੈ, ਠੀਕ ਹੈ।
ਹਾਂ, ਲਓ ਵੀ ਹਰੀਕੇ ਕਲਾਂ ਬੱਕਰਾ ਮੰਡੀ ਤੇ ਪਹੁੰਚੇ ਆ,
ਆਖੇ ਲੱਗ ਜਾਈਦਾ। ਮੈਂ ਕਹਿ ਤਾ ਯਾਰ ਤੈਨੂੰ। ਯਾਰ ਤੇਰੇ ਆਖੇ ਵੀ ਲੱਗ ਜਾ ਕਰ।
ਗੱਲ ਸੁਣ ਮੇਰੀ, ਜਮਾ ਫੁੱਲ ਪੈਸੇ ਲੱਗ ਗਏ ਹੁਣ
ਮੇਰੀ ਤਾਂ ਗੱਲ ਸੁਣ ਲੈ।
ਤੇ ਸੌਦਾ ਚੱਲ ਰਿਹਾ।
ਤੈਨੂੰ।
ਕੀ ਮੰਗਿਆ ਸੀ ਅੰਕਲ?
ਮੰਨ ਜਾ ਤੂੰ। ਕੀ ਰੇਟ ਆ?
ਮੰਗਦਾ 8000 ਆ, 55 ਲਾ ਕੇ 6 ਲਾ ਕੇ 6500 ਚ ਕਲੀਅਰ ਕਰਤਾ ਸੌਦਾ।
ਅੱਛਾ ਜੀ, ਕੀ ਲੱਗ ਗਿਆ? ਹਾਂਜੀ, ਠੀਕ ਆ ਜੀ। ਆਹ ਬੱਕਰਾ ਲਓ ਵੀ 6500 ਚ ਆਹ ਸੌਦਾ ਹੋਇਆ ਬੱਕਰਾ ਇਹ।
ਲਿਖਾਈ ਆਪੋ ਆਪਣੀ ਆਹ ਬੱਕਰਾ।
ਤੇ ਕਿਹੜਾ ਪਿੰਡ ਅੰਕਲ ਜੀ?
ਹਰੀਕੇ ਵੱਡੇ
ਹਰੀਕੇ ਕਲਾਂ ਹੀ ਆ। ਠੀਕ ਆ, ਚਲੋ ਗਿਣੋ ਪੈਸੇ ਵੀ।
ਲਓ ਜੀ, ਦੋ ਪੈਸੇ ਬਾਈ ਕਿੱਧਰ ਗਏ ਮਨਦੀਪ?
ਧੱਕਾ ਕਰੀ ਜਾਂਦੇ ਯਾਰ।
ਉਹ ਨਹੀਂ, ਉਹ ਜਮਾਂ ਅੰਕਲ ਜਾਇਜ਼ ਆ ਯਾਰ।
ਜਮਾ ਜਾਇਜ਼।
ਮਾਲ ਮੁੱਲ ਹੀ ਵਿਕਣਾ ਅੰਕਲ, ਇਹਨੇ ਕੋਈ 200-300 ਬਚਣਾ ਇਹਦੇ ਚ, ਇਹਨੇ ਕਿਹੜਾ 20,000 ਬਣਾਉਣਾ।
ਆਇਆ ਓਏ, ਉਹ
ਆ ਵੀ ਮਨਦੀਪ ਆ ਜਾ
ਆ ਦੇ ਮਨਦੀਪ ਓਏ। ਬਹੁਤ ਵਧੀਆ ਸੌਦਾ ਹੋਇਆ ਜੀ ਆਹ ਬੱਕਰਾ।
ਸਾਈ ਵਾਲੇ ਬੰਦੀ ਮਨਦੀਪ।
ਆ ਲੈ ਵਿੱਚੇ ਗਿਣ
ਕੋਈ ਨਹੀਂ, ਉਹ ਵਿੱਚ ਹੀ ਗਿਣਦੇ, ਉਹ ਵਿੱਚ ਹੀ
ਆ ਸਾਈ
ਲੈਣੇ ਆ।
ਗਿਣ ਲੈਣੇ ਆ ਯਾਰ, ਵਿੱਚ ਹੀ ਗਿਣੇ ਜਾਣੇ ਆ।
ਵਿੱਚੇ ਕਰ ਲਓ ਜੀ।
6000 ਹੋਰ ਚੱਲੋ।
ਮਨਦੀਪ ਬਠਿੰਡਾ ਨੇ ਲਿਆ ਬੱਕਰਾ ਇਹ।
ਆ 6000 ਦੇ ਦੇ ਮੈਨੂੰ ਤੇ ਬਾਕੀ ਮੇਰੇ ਕੋਲੇ ਤੂਤਲਾ ਹੈਗਾ ਹੀ ਆ।
ਕੋਈ ਨਹੀਂ ਭਾਈ, ਸਾਰੇ ਦੇਵਾਂਗੇ ਤੈਨੂੰ, ਉੱਥੇ ਲੈ ਗਿਆ ਨਾ।
ਬਾਕੀ ਪੈਸੇ ਲੱਗੇ ਲਗਾਏ ਹੁੰਦੇ ਆ, ਕੋਈ ਬਾਹਲਾ ਫਰਕ ਨਹੀਂ ਹੁੰਦਾ ਗਾ।
ਭਾਈ ਹੋਇਆ ਹੀ ਪਿਆ ਸੀ ਕੰਮ, ਨੇੜੇ ਸੀ ਕੰਮ ਤਾਂ।
ਹਾਂ, ਚੱਕੋ ਜੀ,
ਲਿਖਾਈ ਆਪੋ ਆਪਣੀ ਕਰਾ
ਨਾਲੇ ਨਹੀਂ ਲਿਖਾਈ ਇਹਨਾਂ ਦੀ ਨਹੀਂ।
ਲਿਖਾ ਲਓ ਬਈ। ਹੋ ਗਈ।
ਨਹੀਂ, ਆਪੋ ਆਪਣੀ
ਨਹੀਂ ਨਹੀਂ, ਅੱਡੋ
ਵਾਹ,
ਕਹੀ, ਆਪਾਂ ਗਲਤ ਕੰਮ ਨਹੀਂ ਕਰਦੇ।
ਤਾਂ ਹੀ ਪੈਣ ਦਾ ਕਰਤਾ, ਲਿਖਾਈ ਪਿੱਛੇ ਨਹੀਂ।
ਅੰਕਲ ਜਿਹੜੀ ਲਿਖਾਈ
ਬਹੁਤ ਬਹੁਤ ਧੰਨਵਾਦ ਅੰਕਲ ਜੀ ਸੌਦਾ ਕਰਨ ਦੇ ਲਈ।
6000 ਦੀ।
ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb 30 channel ਦੇ ਨਾਲ। ਦੋਸਤੋ, ਅੱਜ ਦਿਨ ਸ਼ੁੱਕਰਵਾਰ ਆ ਤੇ ਅਸੀਂ ਪਹੁੰਚ ਚੁੱਕੇ ਹਾਂ ਬੱਕਰਾ ਮੰਡੀ ਪਿੰਡ ਹਰੀਕੇ ਕਲਾਂ। ਸੋ ਦੋਸਤੋ, ਚਾਹ ਪਾਣੀ ਦਾ ਪ੍ਰਬੰਧ ਬਹੁਤ ਵਧੀਆ ਕੀਤਾ ਤੇ ਚੰਗੇ ਜਾਨਵਰ ਵੀ ਵੀਰ ਲੈ ਕੇ ਆਏ ਆ, ਬੱਕਰੀ ਪਾਲਕ ਵੀਰ ਤੇ ਵਪਾਰੀ ਵੀਰ ਪਹੁੰਚ ਚੁੱਕੇ ਆ। ਬਹੁਤ ਚੰਗਾ ਇਕੱਠ ਆ ਦੋਸਤੋ, ਜਿਵੇਂ ਪਹਿਲੀ ਮੰਡੀ ਆ ਦੋਸਤੋ, ਪਹਿਲੀ ਮੰਡੀ ਹਿਸਾਬ ਦਾ ਇਕੱਠ ਆ ਤੇ ਇਦੋਂ ਅਗਲੀ ਮੰਡੀ ਦੇ ਵਿੱਚ ਜਿਹੜੇ ਵੀਰ ਨਹੀਂ ਆਏ ਉਹ ਵੀ ਆਉਣਗੇ, ਕਿਸੇ ਕਾਰਨਾਂ ਕਰਕੇ ਦੋਸਤੋ ਵੀਰ ਆ ਨਹੀਂ ਸਕੇਗੇ। ਤੇ ਇਕੱਠ ਤਕਰੀਬਨ ਜਿਵੇਂ ਪਹਿਲੀ ਮੰਡੀ ਆ ਉਸ ਮੁਤਾਬਕ ਵੀ ਬਹੁਤ ਵਧੀਆ ਹੋ ਗਿਆ। ਦੇਖ ਸਕਦੇ ਆ ਵੀਰ ਜਿਹੜੇ ਆਪੋ ਆਪਣੀਆਂ ਬੱਕਰੀਆਂ ਬੱਕਰੇ ਲੈ ਕੇ ਪਹੁੰਚੇ ਆ। ਚੰਗੀ ਕੁਆਲਿਟੀ ਦੀਆਂ ਬੱਕਰੀਆਂ ਦੋਸਤੋ, ਪਿੰਡ ਹਰੀਕੇ ਕਲਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ। ਜੇ ਨਾਲ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਦੋਸਤੋ ਇੱਕ ਪਾਸੇ ਖਾਰਾ ਰਹਿ ਜਾਂਦਾ, ਇੱਕ ਪਾਸੇ ਖੋਖਰ, ਦੂਜੇ ਪਾਸੇ ਬਹਾਦਰਗੜ੍ਹ, ਸਮਾਗ, ਇਹ ਪਿੰਡ ਦੋਸਤੋ ਵਿਚਾਲੇ ਜੇ ਪੈ ਜਾਂਦਾ, ਸਰਾਏ ਨਾਗਾ ਇੱਕ ਪਾਸੇ ਰਹਿ ਜਾਂਦਾ। ਤੁਸੀਂ ਦੇਖ ਸਕਦੇ ਆ ਜਾਨਵਰ ਹਰ ਇੱਕ ਪ੍ਰਕਾਰ ਦਾ ਆ, ਦੇਸੀ, ਬਰਬਰੀ, ਬੀਟਲ ਕ੍ਰਾਸ, ਤਕਰੀਬਨ ਸਾਰੇ ਤਰ੍ਹਾਂ ਦੇ ਜਾਨਵਰ ਪਹੁੰਚੇ ਆ, ਵੀਰ ਲੈ ਕੇ ਆਏ ਆ। ਸੌਦੇ ਜਿਵੇਂ ਜਿਵੇਂ ਦੋਸਤੋ ਹੋਈ ਗਏ ਤੁਹਾਨੂੰ ਲਾਈਵ ਦਿਖਾਵਾਂਗੇ, ਜੁੜੇ ਰਹੋ ਜੇ ਆਪਣੇ ਚੈਨਲ ਦੇ ਨਾਲ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ ਉਹ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਦੋਸਤੋ ਮੰਡੀ ਦਾ ਵਿਊ ਤੁਹਾਨੂੰ ਦਿਖਾਤਾ ਹੈ, ਜਿੰਨੇ ਵੀ ਮੇਰੇ ਵੀਰ ਪਹੁੰਚੇ ਇੱਥੇ ਬਹੁਤ ਬਹੁਤ ਧੰਨਵਾਦ, ਜੀ ਆਇਆਂ ਆਖਿਆ ਜਾਂਦਾ ਮੰਡੀ ਓਨਰਾਂ ਵੱਲੋਂ ਵੀ ਤੇ ਸਾਡੇ ਵੱਲੋਂ ਵੀ। ਦੋਸਤੋ ਮੰਡੀਆਂ ਦੋਸਤੋ ਬਹੁਤ ਲੱਗਣ ਲੱਗੀਆਂ, ਤਕਰੀਬਨ ਹਫ਼ਤੇ ਦੇ ਵਿੱਚ 12-13 ਮੰਡੀਆਂ ਹੁੰਦੀਆਂ। ਆਪਾਂ ਨੂੰ ਕਿਸਾਨ ਵੀਰ ਆ ਜਿਹੜੇ ਬੱਕਰੀ ਪਾਲਕ ਵੀਰ ਆ, ਉਹਨਾਂ ਨੂੰ ਇਹ ਫਾਇਦਾ ਵੀ ਬਾਹਲੀ ਦੂਰ ਤੇਲ ਫੂਕ ਕੇ ਜਾਣ ਦਾ ਕੋਈ ਜ਼ਿਆਦਾ ਬੈਨੀਫਿਟ ਨਹੀਂ, ਕਿਉਂਕਿ ਨੇੜੇ ਨੇੜੇ ਮੰਡੀਆਂ ਲੱਗਦੀਆਂ ਤਾਂ ਆਪਾਂ ਨੂੰ ਉਹਦਾ ਜ਼ਿਆਦਾ ਬੈਨੀਫਿਟ ਆ। ਸੋ ਦੋਸਤੋ ਸਾਰੇ ਜਾਨਵਰ ਤੁਹਾਨੂੰ ਦਿਖਾਤੇ ਆ। ਵੀਡੀਓ ਕਿੱਦਾਂ ਦੀ ਲੱਗੀ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਦੋਸਤੋ। ਜਾਨਵਰ ਦੇਖੋ ਕਿੱਦਾਂ ਦੇ ਆਏ ਆ ਤੁਸੀਂ, ਬਹੁਤ ਚੰਗੇ ਜਾਨਵਰ ਆਏ ਆ, ਚੰਗੇ ਕੱਦ ਕਾਠ ਆ ਜਾਨਵਰਾਂ ਦੇ ਦੋਸਤੋ। ਤੇ ਇਸ ਮੰਡੀ ਦੇ ਉੱਤੇ ਸੋ ਦੋਸਤੋ ਮਿਲਦੇ ਆ ਕੋਈ ਸੌਦਾ ਹੋਇਆ ਤਾਂ ਉਹਦੀ ਵੀਡੀਓ ਦੇ ਨਾਲ। ਧੰਨਵਾਦ ਜੀ। ਅੱਛਾ ਆਹ ਪੱਠ
5200 ਦੀ ਬੱਕਰੀ ਆ, ਪੱਠ ਦੇਤੀ ਆਪਾਂ ਇਹਨੂੰ 5200 ਦੀ।
ਹਾਂਜੀ 5200 ਦੀ ਹੋ ਗਈ।
ਹਾਂ,
ਠੀਕ ਆ। ਕਿਹੜਾ ਪਿੰਡ ਆ ਬਈ ਆਪਣਾ? ਹਰੀਕੇ ਕਲਾਂ ਜੀ। ਤੇ ਵੇਚਣ ਵਾਲੇ ਦਾ ਵੀ ਹਰੀਕੇ ਕਲਾਂ।
ਵੇਚਣ ਵਾਲਾ ਬਾਈ ਉਰੇ ਆ ਕੇ ਇੱਥੇ ਤੂੰ ਪਰੇ ਖੜ ਜੰਨਾ ਜਾ ਕੇ ਤੂੰ ਇੱਥੇ ਖੜ ਬਾਈ ਦੇ ਨਾਲ।
ਇੱਧਰ ਆ ਸਾਹਮਣੇ। ਹਾਂ ਠੀਕ ਵੇਗੀ
ਠੀਕ ਆ। ਆ ਬਾਈ
ਅੰਕਲ ਠੀਕ।
ਆਂਡਾ ਤਾਂ ਹੈਗਾ।
ਆਂਡਾ ਕੱਢ ਕੇ ਵੇਖ ਆ ਅੰਡਾ ਇਹ ਪੱਠ ਦਿੱਤੀ ਆ।
ਆਂਡਾ ਕੇ ਰੱਖਿਆ ਕਰਨਾ ਨਾਲ।
ਉਹ ਅੰਕਲ ਠੀਕ ਵੇਗੀ, ਵਧੀਆ ਵੇਗੀ।
ਠੀਕ ਹੈ, ਜਿਹੜੀ ਇਹਦੇ ਨਾਲ ਕਰਤੀ ਯਾਰ, ਮੈਨੂੰ ਕੋਈ ਆਪਾਂ ਪੈਸਿਆਂ ਨਹੀਂ ਜਾਣਾਗਾ ਭਰਾਵੋ।
ਚਲੋ ਠੀਕ। ਲਓ ਵੀ
ਯਾਰੀ ਆ ਸਾਡੀ
ਆਪਾਂ
ਅੱਜ ਆਂਡਾ ਸਾਫ ਤਾਂ ਲਿਜਾਂਦਾ ਨਹੀਂ ਅੱਜ ਇਹ।
ਦਾ ਪੁਰਾਣੀ।
ਮੰਡੀ ਲਿਜਾਣੀ ਹੈ ਕਿਉਂ ਬਈ, ਮੰਡੀ ਚ ਲਾਉਣੀ ਹੈ।
ਆਂਡੇ ਤੋਂ ਬਚਿਆ ਰਹੀ ਹੂੰ ਤਾਂ ਕੋਈ ਚੱਕਰ ਨਹੀਂ।
ਨਹੀਂ ਮੈਂ ਮਾਰਦਾ ਮੁੱਕੀ ਇਹਦੇ ਅੱਜ ਗੀਜੇ ਚ ਪਾਇਆ ਕਿ ਮੈਂ ਮੁੱਕੀ ਮਾਰੂੰਗਾ।
ਕਿਤੇ ਹਾਂ ਕਿਤੇ ਤੜਾ ਦੇ ਵਿੱਚ। ਚੰਗਾ ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ। ਲਿਖਾਈ ਕਰਾ ਲਓ।
ਓਏ
ਲਾਈ ਬੈਠਾ ਨਹੀਂ ਜਾਈਦੀ ਆਪਣੀ।
ਮੈਂ ਤਾਂ 12 ਆਣਾ।
ਨਹੀਂ ਕੋਈ ਗੱਲ ਨਹੀਂ, 10 ਕਹਿ ਦੇ, 9 ਕਹਿ ਦੇ, 8 ਕਹਿ ਦੇ, ਆਪਾਂ ਨੂੰ ਕੋਈ
ਲਓ ਵੀ ਆਹ ਬੱਕਰੀ ਦਾ ਸੌਦਾ ਚੱਲਦਾ ਕਾਲੇ ਰੰਗ ਦੀ ਦਾ। ਤੇ 15,000 ਹਾਂ ਨਾ ਉਹਨੇ ਆਖਿਆ, 18 ਮੰਗਿਆ ਤੇ 20 ਦਿਨ ਸੂਣ ਚ ਪਏ ਆ ਇਹਦੇ। 13,000 ਲੱਗਿਆ ਇਹਦਾ। ਖੜ ਜਾ ਖੜ ਜਾ ਖੜ ਜਾ। ਆ ਵੇਖ
ਕੱਟ ਦੇ ਨੂੰ
ਜੀ
ਬੱਕਰੀ ਵੇਚਦੇ ਆ ਤੇਰੀ,
ਵੇਚਦੇ ਭਾਈ, ਵਿਖਣ ਵਾਲੀ ਗੱਲ ਖੜਨ ਵਾਲੀ ਹੋਈ ਤਾਂ ਖੜਨ ਵਾਲਾ ਵੀ ਵੇਚਦੇ, ਕੋਈ ਚੱਕਰ ਨਹੀਂ, ਤੁਹਾਨੂੰ ਪਤਾ ਹੀ ਹੈ।
ਸਾਈ ਕੱਢ। 13,000 ਲਾਇਆ ਉਹਨੇ।
ਆ ਲੈ ਤੇਰਾ।
ਉਹ ਤੇਰਾ ਭਲਾ ਜੇ ਤੂੰ ਇਹ ਖੜ ਜਾ
ਅੰਡਾ ਤਾਂ ਗੁਰੂ ਰੱਖ ਲੈ।
ਉਹ ਭਰਾਵਾ ਫੈਸ
ਓਏ ਅੰਡਾ ਨਾ ਬੰਦ ਯਾਰ।
ਫਿਰ ਹੁਣ ਫਿਸ ਜੂ ਤਾਂ ਫਿਸ ਜੇ, ਮੰਨ ਰਿਹਾ ਰਹਿਣ ਦੇ ਤੂੰ, ਮੈਂ ਕੁਛ ਨਹੀਂ ਹੁੰਦਾ।
ਓਏ ਇਹ ਆਂਡਾ ਮੇਰਾ ਬੰਦ ਰਿਹਾ।
ਵਾਰੀ ਵਾਰੀ ਆਂਡਾ ਕੱਢ ਕੇ ਖੜ ਜਾਂਦਾ।
ਲੈ
ਇਹ ਇੱਧਰਲੀ ਜੇਬ ਚ ਪਾ ਲੈਣਾ।
ਉਹ ਤੇਰਾ ਭਲਾ ਯਾਰ ਤੇਰਾ।
ਕਿੰਨੇ ਕੱਢੀ ਆਉਂਦਾ ਇਹ।
ਲਿਆ ਹੋਰ ਕੱਢ, ਕੀ ਕੁਛ ਆ ਤੇਰੇ ਕੋਲੇ? ਨੋਟ ਕੱਢ 500 ਦਾ ਕੜਕਦਾ ਆ।
ਨਹੀਂ ਯਾਰ, ਇੰਨੇ ਮੈਂ ਗਰੀਬ
ਛੋਟਾ ਕੱਢ ਲਾ, ਗਰੀਬ ਆ ਤਾਂ 50 ਦਾ ਕੱਢ ਲਾ, ਚੱਕ 100 ਦਾ ਹੀ ਸਹੀ।
ਕੋਈ ਨਹੀਂ, ਹੋ ਗਿਆ
ਉਹ ਜਗਰੂਪ ਬੱਕਰੀ ਵੇਚਦਾ ਤੇਰੀ, ਲਾ 13,000 ਦੀ।
ਵੇਚਦੇ ਵੇਚਦੇ ਨਹੀਂ ਹੁੰਦੀ,
ਹੈਂ ਲਿਖਾਈ ਬਾਈ ਤੋਂ ਕਰਾ ਦੂੰਗਾ।
ਨਹੀਂ ਨਹੀਂ ਹੁੰਦੀ ਤਾਂ ਵੇ ਬੰਦਾ ਖੜਾ ਹੀ ਤੇਰੇ ਸਾਹਮਣੇ।
ਉਹ ਯਾਰ
ਜੇ ਐ ਨਾ ਕਰਿਆ ਕਰ ਤੂੰ
ਉਹਨੇ ਆਪਦੇ ਹਿਸਾਬ ਨਾਲ ਲਾਉਣੇ ਆ।
ਹੁਣ ਤੈਨੂੰ ਵੀ ਪਤਾ ਹੀ ਮਾਲ ਮੁੱਲ, ਤੈਨੂੰ ਪਤਾ ਨਾ ਆਪਣਾ ਸਾਰਿਆਂ ਨਾਲੋਂ ਸਾਰੀਆਂ ਮੰਡੀਆਂ 'ਚ ਆਪਣਾ ਨਾਮ ਮਹਾਰਾਜ ਕਿਰਪਾ ਨਾਲ ਚੱਲਦਾ।
ਹੱਥ ਕਰ ਫਿਰ ਮੋੜੀ ਨਾ।
ਆਪਾਂ ਹੀ ਲੈਣੇ ਉੱਚੇ ਹੀ ਲੈਣੇ ਆ ਮਾਲ ਤੇ ਉੱਚੇ ਵੇਚਣਾ।
ਚੱਲੂ ਆ ਨਾ ਤਾਂ ਚੱਲੀ ਜਾਣਾ। ਆ ਫੜ ਫਿਰ ਸਾਈ ਤਾਂ ਫੜ ਲਾ, ਛਾਂਟ ਤਾਂ ਨਹੀਂ ਮਾਰਦੀ ਗੀ।
ਭਰਾਵਾ ਗਰੀਬ ਬੰਦਾ, ਮੈਂ ਕਿਹੜਾ ਸਰਦਾਰ ਆ ਯਾਰ।
ਉਹ ਤਾਂ ਕੋਈ ਗੱਲ ਉਹਨੂੰ ਪਤਾ ਹੀ ਹੈ, ਖੜਨ ਵਾਲੀ ਹੋਈ ਤਾਂ ਖੜ ਜੂ ਗੱਲ।
13.5 ਦੀ ਦੇ।
ਜੇ ਹੁਣ ਮੈਂ ਤੇਰਾ ਹੱਥ ਨਹੀਂ ਮੋੜਦਾ ਵਾ,
ਲੈ ਕੇ ਜਾਣੀ ਆ 14.5 ਦੀ।
ਹਾਂ
ਹਾਂ ਨਾ
ਬਸ ਰਹਿਣ ਦੇ ਤੂੰ।
ਗੱਲ ਸੁਣ, ਹੁਣ ਭੱਜੀ ਨਾ, ਖੜ ਜਾ ਇੱਕ ਮਿੰਟ।
ਨਹੀਂ ਮੈਂ ਤਾਂ ਭੱਜਣਾ ਨਹੀਂ ਬਾਈ ਯਾਰ,
ਉਹ ਖੜ ਜਾ ਇੱਕ ਮਿੰਟ, ਮੈਨੂੰ ਆਖ ਲੈਣ ਦੇ ਕੁਛ, ਹੁਣ ਭੱਜਣਾ ਨਹੀਂ।
ਗਰੀਬ ਬੰਦਾ ਕਰਕੇ, ਗਰੀਬ ਬੰਦਾ ਕਰਕੇ ਤੇ ਨਹੀਂ ਮੈਂ ਦੇਣੀ ਨਹੀਂ ਸੀ।
ਬਾਈ ਯਾਰ
ਜੇ ਉਹ ਜਥੇਦਾਰ ਸੌਦਾ ਹੈ
ਉਹ ਲੈ ਆ ਬਾਈ ਯਾਰ, ਲੈ ਆ ਲੈ ਆ ਲੈ ਆ, ਆਵੇ ਸਾਡੇ ਹੱਥ ਬਦਲ।
ਬਈ ਦੂਜਾ ਕੀ 14 ਗਿਆ।
ਨਹੀਂ ਨਹੀਂ, ਉਹ ਤਾਂ ਕੋਈ ਗੱਲ
14 ਕਹਿ ਦੇਣਾ, ਲਿਖਾਈ ਤੂੰ ਕਰਾ ਦੀ।
14.5 ਠੀਕ ਹੈ ਯਾਰ।
ਓਏ ਉਹ ਭਰਾਵਾ ਨਹੀਂ, ਮੈਨੂੰ ਨਹੀਂ ਪਾਉਂਦੀ ਆ।
ਖੋਲ ਬੱਕਰੀ, 14,000 ਤੈਨੂੰ ਮਿਲ ਜਾਏਗਾ, ਲਿਖਾਈ ਤੂੰ ਕਰਾਉਣੀ ਆ।
ਠੀਕ ਆ ਠੀਕ ਆ।
ਹੋ ਗਈ ਯਾਰ, ਚੱਕ।
ਆ ਜਾ ਹੁਣ ਇੱਧਰ।
ਕੁਛ ਨਹੀਂ ਹੁੰਦਾ, ਗੱਲ ਲਿਖਾਈ ਉਹਦੀ ਆ।
ਲਿਖਾਈ ਉਹਦੀ ਆ, ਗਿਣ ਪੈਸੇ।
ਆਹੀ ਆ।
ਕਿੰਨੇ ਕਹਿ, ਕਿਵੇਂ ਕਹਿਤਾ ਤੂੰ?
14,000 ਰੁਪਏ ਚੋਂ ਲਿਖਾਈ ਉਹਨੇ ਕਰਾਉਣੀ ਆ, 200 ਨੂੰ ਪਊਗਾ। 200 ਘੱਟ 14,000 ਦੀ ਕਰਤੀ,
ਚੱਲ ਆਪਣੀ ਉੱਥੇ ਚੱਲ ਉੱਥੇ।
200 ਘੱਟ 14,000 ਦੀ ਕਰਤੀ।
ਚਲੋ ਬਈ।
ਚੱਲ ਬਈ ਉੱਥੇ
ਮੈਂ ਲਿਆਏ ਨਹੀਂ ਲੱਦ ਕੇ ਹੋਰ ਖੜੀਆਂ ਸੂਣ ਵਾਲੀਆਂ।
ਆ ਜਾ, ਆ ਜਾ, ਆ ਜਾ।
ਬੱਕਰੀਆਂ ਪਾਲ
ਲਓ ਬਈ, 200 ਘੱਟ 14,000 ਦਾ ਸੌਦਾ ਕਰਾਤਾ। ਬੰਨ ਲਾ ਬਈ।
ਓਏ ਇੱਧਰ ਵੇਖ,
20 ਦਿਨ ਸੂਣ ਚ ਰਹਿੰਦੇ ਆ ਬਾਈ। ਜੂਪੇ ਮੱਲਣ ਤੋਂ ਇਹ ਬੱਕਰੀ ਆਈ ਆ
ਇੱਧਰ ਜਾ ਕੇ ਮਾੜਾ ਜਿਹਾ।
ਤੇ ਬਾਈ
ਇਹ ਬੰਦੇ ਨੇ 25 ਬੱਕਰੀਆਂ ਲੈਣੀਆਂ ਜੀ ਤੇ ਸੌਦਾ ਨਹੀਂ ਛੱਡਣਾ ਹੀ ਕੋਈ ਨਹੀਂ ਇੱਥੇ।
ਵਾਹ ਜੀ ਵਾਹ। ਨਹੀਂ, ਜਾਇਜ਼ ਹੀ ਕਰਾਵਾਂਗੇ ਆਪਾਂ, ਨਜਾਇਜ਼ ਸੌਦਾ ਵੀ ਨਹੀਂ ਕਰਾਉਂਦੇਗੇ।
ਇਹ ਵੀ ਕਮਾਈ ਵਾਲੀ ਆਪਣੀ।
ਜਥੇਦਾਰਾ, ਮਹਿੰਗੀ ਤਾਂ ਨਹੀਂ ਬੱਕਰੀ, ਜਾਇਜ਼ ਆ ਨਾ, ਫੁੱਲ ਗਾਰੰਟੀ ਆ।
ਨਹੀਂ ਨਹੀਂ, ਨਾ
ਵੀਡੀਓ ਤੇ ਜੇ ਖਾਲੀ ਨਿਕਲਿਆ ਤਾਂ 5000 ਰੁਪਏ ਜੁਰਮਾਨਾ ਪਾਵਾਂਗੇ ਆਪਾਂ ਨੂੰ।
ਜੁਰਮਾਨਾ ਲਵਾਂਗੇ ਆਪਾਂ ਨਾਲ।
ਹੋਰ ਦੱਸ, ਸੌਦਾ ਨਜਾਇਜ਼ ਨਹੀਂ ਕਰਾਉਂਦੇ, ਜਾਇਜ਼ ਕਰਾਵਾਂਗੇ।
ਰੱਖਦਾ
ਉਹ ਅੰਡੇ ਉਹਦੇ ਤੇ ਲੈ ਗਿਆ। ਉਰੇ ਲੈ ਉਰੇ।
ਆਹਾ ਹਾਂ ਹਾਂ,
ਓਏ ਅੰਡੇ ਨਾ।
ਇਹਨੇ 25 ਬੱਕਰੀਆਂ ਲੈਣੀਆਂ ਤੇ ਬੱਕਰੀ ਚੰਗੀ ਤੋਂ ਚੰਗੀ ਬੱਕਰੀ ਲੈਣੀ ਆ ਇਹਨੇ, ਠੀਕ ਆ?
ਠੀਕ ਆ ਜੀ, ਸਹੀ ਆ ਜੀ,
ਪੈਸਿਆਂ ਦਾ ਕੋਈ ਨਾਲ ਦੀ ਨਾਲ ਪੈਸੇ ਦੇ ਦੇਣੇ ਆ, ਠੀਕ ਆ?
ਸਹੀ ਆ,
ਬੱਕਰੀ ਚੰਗੀ ਦੋਣੀ ਤੇ ਭਾਜ ਦੋਣੀ ਇਹਨੂੰ।
ਕੋਈ ਨੀ, ਕੋਈ ਨੀ, ਤੈਨੂੰ
ਬਿਲਕੁਲ ਬਿਲਕੁਲ।
ਹਾਂ,
ਪਤਾ ਹੀ ਹੈ ਗਿਆਨੀ ਯਾਰ, ਆਪਣਾ ਰੇਟ ਹੀ ਸਾਰਿਆਂ ਨਾਲੋਂ ਉੱਚਾ ਹੁੰਦਾ, ਤੈਨੂੰ ਪਤਾ ਹੀ ਹੈ ਮੰਡੀਆਂ ਦੇ।
ਚੱਲ ਗਿਣ ਪੈਸੇ, ਨਿਬੇੜੋ ਕੰਮ। ਠੱਲੀ ਖੜਾ।
4, 5, 6, 7, 8, 9, 10, 11, 13, 14, ਆਲਾ ਵੀ 7000 ਰੁਪਏ।
ਬਹੁਤ ਵਧੀਆ ਸੌਦਾ ਹੋਇਆ ਜੀ। ਆ ਵੀ ਗਿਣ ਦੇ, 2-200 ਦੇ ਆ ਬਾਕੀ।
ਇਹ ਆਪਾਂ ਕਿੰਨੀ ਕਿੰਨੀ ਹੈ?
ਇਹ ਕਿੰਨੇ ਗਿਣਨੇ ਪੈਣਗੇ ਬਈ, ਦੱਸੋ ਵੀ।
ਕਿੰਨੇ ਦਾ ਹੋਇਆ ਸੌਦਾ?
14 ਦਾ
35 35 35 ਨੋਟ।
ਇੱਕ ਹੀ ਕਰਨਾ, ਛੋਟਾ ਹੀ ਹੋ ਗਿਆ ਇਹ।
ਹਾਂ ਹਾਂ ਹਾਂ,
2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22,
ਗਿੱਲਾ ਕਰ ਲਾ ਹੈ,
23, 24, 25, 26, 27, 28, 29, 30, 31, 32, 33, 34, 35। ਆ ਫੜੀ।
ਦੁਬਾਰਾ ਗਿਣ ਲਾ ਹੁਣ ਚੰਗੀ ਤਰ੍ਹਾਂ, ਕਹਿੰਦਾ ਗਿੱਲਾ ਕਰ ਲਾ ਗੂਠਾ। ਕਰੜੇ ਨੋਟ ਬਾਹਲੇ ਆ।
2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32।
33, 34, 35।
ਚੱਕ ਵੀ ਇੱਕ ਨੋਟ ਵੱਧ ਆ।
ਲੈ ਵੀ ਆ।
ਠੀਕ ਹੈ ਜੀ।
ਆ ਵੀ ਆ ਪੱਠ ਦੇ ਵੀ ਲੈ ਲਾ ਸੱਚ।
ਅੱਛਾ, ਪੱਠ ਦੇ ਰਹਿੰਦੇ ਸੀ ਬਈ। ਚਲੋ ਜੀ, ਠੀਕ ਹੈ।
100 ਆ ਗਿਆ ਤੈਨੂੰ, 100 ਆ ਗਿਆ ਤੇ ਆਪਾਂ ਨੂੰ। 1, 2, 3, 4, 5, 100 ਹੋਰ ਦੇ ਬਈ।
ਸਾਈ ਦਾ।
ਤੂੰ ਫੜਾ ਕੇ
100 100 ਹੀ ਦਿੱਤਾ, 52 ਦੀ ਹੋਈ ਸੀ।
ਲਓ ਵੀ ਸੌਦਾ ਦੋਸਤੋ ਸਿਰੇ ਚੜ ਗਿਆ। ਬਹੁਤ ਬਹੁਤ ਧੰਨਵਾਦ।
ਆ ਫੜਾ 5
ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਉਣੇ ਆ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਜੇ